ਉਹਨਾਂ ਰਸਤਾ ਬਹੁਤ ਥੋੜਾ ਫਿੱਕਾ ਤੁਨਾ ਬਣ ਗਿਆ ਸਥਾਨ ਤੇ ਉਹਨਾਂ ਨੇ ਜਿਪਸੀ ਆਪਣੀ ਪੂਰੀ ਪੌਲਸ ਫੀਸ ਲੈ ਕੇ ਤੇ ਤਾਂ ਲੈ ਗਈ ਤੂ ਘਰ ਤੇ ਉਹਦਾ ਅਜੇ ਬਣਿਆ ਨਹੀਂ ਸੀ ਪੂਰਾ ਗੁਰੂ ਘਰ ਇਹ 1970 ਦੇ ਖਿਆਲ ਗੱਲ ਹੈ ਕਿ 90 ਆਰ ਗੁਰੂ ਪਿਆਰੀ ਸਾਹ ਸੰਗ ਦੀ ਜਦੋਂ ਜੀ ਉੱਥੇ ਉਤਰੇ ਤੇ ਮੱਥਾ ਟੇਕਿਆ ਬਾਈ ਜੀ ਉਹਨਾਂ ਨੇ ਮੱਥਾ ਟੇਕਿਆ ਤੇ ਅਸੀਂ ਵੀ ਮੱਥਾ ਟੇਕਿਆ ਉਸ ਵੇਲੇ ਉਹਨਾਂ ਨੇ ਇੱਕ ਬਚਨ ਸੁਣਾਇਆ ਸਾਨੂੰ ਕਹਿਣ ਲੱਗੇ ਕਿ ਜਿਵੇਂ ਆਪਾਂ ਆਏ ਹਾਂ ਮੈਨੂੰ ਤੇ ਜਗਦੇਵ ਨੂੰ ਕਹਿਣ ਲੱਗੇ ਕਿ ਜਿਵੇਂ ਆਪਾਂ ਇੱਥੇ ਮੱਥਾ ਟੇਕਿਆ ਨਾ ਇਸੇ ਤਰ੍ਹਾਂ ਅਸੀਂ ਜਦੋਂ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਐ ਸੀ ਨਾ ਮਹਾਂਪੁਰਖਾਂ ਦੇ ਹੁੰਦਿਆਂ ਉਹ ਚੰਗਿਓ ਉਸ ਵੇਲੇ ਅਸੀਂ ਸਭ ਮਹਾਂਪੁਰਖ ਪੰਜ ਕਿਲਿਆਂ ਦੇ ਦਰਸ਼ਨ ਕਰਾਏ ਹੋਣਾ ਹੈ ਤੇ ਜਦੋਂ ਸਾਹਮਣੇ ਤਾਰਾਗੜ ਰੇਤੀ ਆਏ ਇੱਥੇ ਜਿਵੇਂ ਆਪਾਂ ਹੁਣ ਮੱਥਾ ਟੇਕਿਆ ਵਾ ਜਦੋਂ ਮਹਾਂਪੁਰਖ ਸਾਨੂੰ ਲੈ ਕੇ ਆਏ ਇੱਥੇ ਤੇ ਮੱਥਾ ਟੇਕਾਂ ਅਸੀਂ ਵੀ ਮੱਥਾ ਟੇਕਿਆ ਪਈ ਉਹਨਾਂ ਨੇ ਕਿਹਾ ਇਹ ਸਾਰੇ ਜੱੱਦੇ ਨੇ ਮੱਥਾ ਟੇਕਿਆ ਤੇ ਮਹਾਂਪੁਰ ਮੱਥਾ ਟੇਕਦਾ ਹਾਂ ਉਹਦੇ ਮੂੰਹ ਤੋਂ ਬਚਨ ਨਿਕਲਿਆ ਬਚਨ ਕੀ ਨਿਕਲਿਆ ਕਹਿਣ ਲੱਗੇ ਸਿੰਘੋ ਕਿ ਇੱਥੇ ਕੇਸਗੜ੍ਹ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਧਰਪਾ ਛਾ ਦੇ ਨਾਲ ਕਈ ਵਾਰੀ ਇੰਦੇ ਆਏ ਬੋਲੇ ਸੋਨਹਾ ਸੱਚ ਸ੍ਰੀ ਅਕਾਲ ਇਹ ਬਚਨ ਮਹਾਂਪੁਰ ਸਾਹਿਬ ਨੇ ਕੀਤਾ ਤੇ ਅਸੀਂ ਸੁਣ ਕੇ ਹੈਰਾਨ ਵੇਦਾਂ ਮਤਲਬ ਕਿ ਕਦੋਂ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਸੀ ਅਨੰਦਪੁਰ ਦੀਆਂ ਲੜਾਈਆਂ ਵਿੱਚ ਉਹ ਆਮ ਸਖਣੀ ਸੀ ਕਹਿੰਦੇ ਉਹ ਸੋ ਇਹਦੇ ਤੋਂ ਆਪਾਂ ਇਹ ਪਤਾ ਲੱਗਦਾ ਉਹਨਾਂ ਦੀ ਹਿਸਟਰੀ ਦਾ ਕਿ ਉਹ ਕੋਈ ਪਵਿੱਤਰ ਰੂਪ ਸੋ ਜਦੋਂ ਅਸੀਂ ਇਹ ਸੁਣਿਆ ਕਿ ਕਹਿੰਦੇ ਬਾਹੁਰਖਾਂ ਨੂੰ ਜਦੋਂ ਫਿਰ ਉਹਨਾਂ ਨੇ ਇਹ ਵਜਨ ਕੀਤਾ ਕਾਲੀ ਵੇਚ ਤੇ ਨਾਲ ਦੇ ਸਿੰਘਾਂ ਦੇ ਸਾਹ ਮਹਾਂਪੁਰਜੇ ਦਾ ਮਤਲਬ ਤੁਸੀਂ ਉਹਦਾ ਨਾਲ ਸੀ ਫਿਰ ਕਹਿੰਦੇ ਗੱਲ ਕਾਲ ਦੀ ਮਾਂ ਪੁੱਛ ਟਾਲਣ ਲੱਗੇ ਕਹਿੰਦੇ ਨਹੀਂ ਨਹੀਂ ਮੇਰੇ ਪੁੱਤੋਂ ਨਿਕਲ ਗਿਆ ਕਿਉਂਕਿ ਕੋਈ ਵੀ ਮਾਂ ਪੁੱਛ ਸੋ ਆਪਣੀ ਵਿਡਿਆਈ ਆਪ ਨਹੀਂ ਕਰਦਾ ਹਾਂ ਪਰ ਉਹਨਾਂ ਕੋ ਜਗ੍ਹਾ ਉਹਨੇ ਆਹੀ ਨਾ ਜਾ ਆ ਉਸ ਵੇਲੇ ਸੋ ਕਈ ਸਾਲਾਂ ਬਾਅਦ ਸੈਂਕੜੇ ਸਾਲਾਂ ਬਾਅਦ ਇਸ ਕਰਕੇ ਕਹਿੰਦੇ ਫੇਰ ਮਾਂ ਪੁੱਛ ਗੱਲ ਟਾਲਣ ਲੱਗੇ ਤੇ ਸੈੰਘੋ ਕੁਝ ਕੁਥੇ ਮੇਰੇ ਕੋਲ ਜੀ ਹਸਪਤਲ ਤੇ ਹੁਣ ਤੁਸੀਂ ਗੱਲ ਟਾਲਦੇ ਸੋ ਇਹਦਾ ਭਾਵ ਇਹ ਆ ਕਿ ਪਹਿਲਾਂ ਵੀ ਉਹ ਮਾਂ ਪੁੱਛ ਸੀ ਕਰਨੀ ਕਮਾਈ ਕਮਾਈ ਕਿਦੀ ਕਿਦੀ ਰਹੀ ਇਹਦੇ ਵਿੱਚ ਜਿੱਥੇ ਉਹਨਾਂ ਦੀ ਆਪਣੀ ਕਮਾਈ ਸੀ ਆਪ ਉਹ ਜਨਮ ਕਰਨ ਤੋਂ ਰਾਂ ਜੀਵਨ